Canada Study visa ਦੀ ਗੱਲ ਕਰਾਂਗੇ, ਪਰ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ Rules ਅਪਡੇਟ ਹੋਏ ਨੇ ਤੇ ਉਸ ਤੋਂ ਬਾਅਦ Spouse ਵੀਜ਼ਾ ਨੂੰ ਲੈ ਕੇ ਜੋ ਇਨਫੋਰਮੇਸ਼ਨ ਆਈ, ਜੋ ਅਪਡੇਟਸ ਆਏ, ਸਟੂਡੈਂਟਸ ਉਸ ਤੋਂ ਥੋੜੇ ਜਿਹੇ ਮਾਯੂਸ ਜ਼ਰੂਰ ਹੋਏ ਨਜ਼ਰ ਆ ਰਹੇ ਨੇ। ਪਰ ਅੱਜ ਦੀ ਵੀਡੀਓ ਵਿੱਚ ਅਸੀਂ ਇੱਕ ਅਜਿਹੀ ਆਪਸ਼ਨ ਦੱਸਣ ਜਾ ਰਹੇ ਹਾਂ ਜਿੱਥੇ ਪਲੱਸ 2 ਤੋਂ ਬਾਅਦ ਵੀ ਸਟੂਡੈਂਟ ਜਿਨ੍ਹਾਂ ਨੇ ਅਪਲਾਈ ਕਰਨਾ ਹੈ, Spouse ਦਾ ਵੀ ਨਾਲ ਤੁਸੀਂ ਅਪਲਾਈ ਫਾਈਲ ਜੋ ਹੈ ਕਰ ਸਕਦੇ ਹੋ। ਹੁਣ ਤੁਸੀਂ ਸੋਚੋਗੇ ਕਿ ਰੂਲ ਜੋ ਅਪਡੇਟ ਹੋਏ ਨੇ, ਉਸ ਦੇ ਅਕੋਰਡਿੰਗਲੀ ਤਾਂ ਪਲੱਸ 2 ਤੋਂ ਬਾਅਦ ਜੋ ਹੈ Spouse ਨੂੰ ਨਾਲ ਨਹੀਂ ਲਿਜਾਇਆ ਜਾ ਸਕਦਾ, ਪਰ ਇਹ ਕਿਹੜੀਆਂ ਆਪਸ਼ਨ ਨੇ, ਇਸੇ ਦੇ ਬਾਰੇ ਇੱਕ ਮਾਹਿਰ ਸਲਾਹ ਤੁਹਾਡੇ ਤੱਕ ਪਹੁੰਚਾਵਾਂਗੇ ਤਾਂ ਕਿ ਸਟੂਡੈਂਟਸ ਇਸ ਦੇ ਉੱਪਰ ਵੀ ਗੌਰ ਕਰ ਸਕਣ, ਇਹ ਵਾਲੀ Options ਦਾ ਵੀ ਟਾਈਮਲੀ ਜੋ ਹੈ ਫਾਇਦਾ ਜ਼ਰੂਰ ਲੈ ਸਕਣ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਨੈਵੀਗੇਟਰਸ ਓਵਰਸੀਜ਼ ਔਰ ਵੀਨਾ ਗੋਇਲ ਮੈਮ, ਜਿਨ੍ਹਾਂ ਦਾ ਐਕਸਪੀਰੀਅੰਸ ਇਸ ਫੀਲਡ ਦੇ ਵਿੱਚ 27-28 ਸਾਲਾਂ ਦਾ, ਢੇਰ ਸਾਰੇ ਉਤਰਾਅ ਚੜ੍ਹਾਅ ਦੇਖੇ ਨੇ, ਕਈ ਤਰ੍ਹਾਂ ਦੇ Rules ਅਪਡੇਟ ਹੁੰਦੇ ਹੋਏ ਦੇਖੇ ਨੇ। ਅੱਜ ਦੀ ਸਥਿਤੀ ਬਾਰੇ ਵੀ ਮੈਮ ਨਾਲ ਗੱਲ ਕਰ ਰਹੇ ਹਾਂ। ਸੋ ਮੈਮ, ਇਹ ਕਿਹੜੀਆਂ ਆਪਸ਼ਨ ਨੇ ਜਿਨ੍ਹਾਂ ਬਾਰੇ ਅੱਜ ਤੁਸੀਂ ਜਾਣਕਾਰੀ ਦੇਵੋਗੇ ਕਿ ਹਲੇ ਵੀ ਜੋ ਹੈ ਪਲੱਸ 2 ਤੋਂ ਬਾਅਦ ਜਿਹੜਾ ਸਟੂਡੈਂਟ ਜਾ ਰਿਹਾ ਹੈ Canada Study ਵੀਜ਼ਾ ਲਈ, Spouse ਦੀ ਫਾਈਲ ਵੀ ਨਾਲ ਲਗਾ ਸਕਦਾ ਹੈ? ਆਖਿਰ ਇਹ ਕਿਹੜੀ Options ਨੇ?
ਦੇਖੋ ਹਰਜੋਤ, ਜਿਹੜੇ ਸਟੂਡੈਂਟਸ Canada ਜਾਣ ਦੇ ਚਾਹਵਾਨ ਹੈ ਔਰ ਪਲੱਸ 2 ਕੀਤਾ ਹੋਇਆ, ਬਾਈ ਚਾਂਸ ਕੁਛ ਇੱਦਾਂ ਦੇ ਫੈਮਿਲੀ ਸਰਕਮਸਟੈਂਸਿਸ ਹੋ ਗਏ ਕਿ ਉਹਨਾਂ ਨੂੰ ਲੱਗਦਾ ਕਿ ਲੜਕੀ ਨੂੰ ਭੇਜਣਾ ਮੈਰਿਜ ਦੇ ਬਾਅਦ ਭੇਜਾਂਗੇ ਜਾਂ ਮਤਲਬ ਕੁਛ ਇੱਦਾਂ ਦੇ ਕਾਫੀ ਸਾਰੇ ਐਕਚੁਅਲ ਮੈਰਿਜਸ ਹੈ ਜਿਹੜੇ ਕਿ ਜਾਣ ਦੇ ਚਾਹਵਾਨ ਹੈ, ਲੇਕਿਨ ਪਿੱਛੇ ਜਿਹੜਾ ਅਨਾਉਂਸ ਹੋਇਆ ਕਿ Spouse ਵੀਜ਼ਾ ਅੰਡਰਗ੍ਰੈਡ 'ਚ ਨਹੀਂ ਜਾ ਸਕਦਾ, ਉਹ ਹੁਣ ਥੋੜਾ ਜਿਹਾ ਕੁਝ ਕੋਰਸਿਸ ਦੇ ਨਾਲ ਈਜ਼ੀ ਹੋ ਗਿਆ, ਸਾਰਿਆਂ ਦੇ ਨਾਲ ਨਹੀਂ। ਫਸਟ ਪੁਆਇੰਟ, ਉਹ ਬੱਚਾ ਜਿਹੜਾ ਮੈਰਿਡ ਹੈ, ਪਲੱਸ 2 ਕੀਤੀ ਹੋਈ ਹੈ, ਉਹ ਪੰਜ ਕੋਰਸਿਸ ਹੈ ਜਿਨ੍ਹਾਂ ਦੇ ਵਿੱਚ ਜਾ ਸਕਦੇ ਹੈ। ਔਰ ਸੈਕੰਡ ਚੀਜ਼, ਉਹ ਜਿਹੜੇ ਹੈ bachelor, not diploma, bachelor course ਹੋਣਾ ਚਾਹੀਦਾ ਹੈ, ਉਹਦੇ ਵਿੱਚ ਸਟੂਡੈਂਟ ਜਾ ਸਕਦਾ ਹੈ। ਹੁਣ ਬੈਚਲਰ ਕੋਰਸਿਸ ਮੇਨਲੀ ਜਿਹੜੇ ਆ ਗਏ, ਉਹਦੇ ਵਿੱਚ LLB ਆ ਗਿਆ, Bachelor of LLB, nursing, Bachelor of Education, engineering, ਮਤਲਬ ਇੱਦਾਂ ਦੇ ਕਰਕੇ ਇਹ ਪੰਜ ਕੋਰਸਿਸ ਹੈ ਜਿਹੜੇ ਸਟੂਡੈਂਟ ਜਾ ਸਕਦੇ ਆ। ਮੇਰੇ ਖਿਆਲ ਮੈਂ ਚਾਰ ਦੱਸੇ, ਇੱਕ ਇੰਜੀਨੀਅਰਿੰਗ ਹੋ ਗਿਆ, ਬੈਚਲਰ ਆਫ ਫਾਰਮੇਸੀ ਪੰਜਵਾਂ ਕੋਰਸ। ਤੇ ਇਹ ਪੰਜ ਕੋਰਸਿਸ ਦੇ ਵਿੱਚ ਸਟੂਡੈਂਟਸ ਬੈਚਲਰ ਵਿੱਚ ਜਾ ਰਹੇ, ਗ੍ਰੈਜੂਏਸ਼ਨ ਚ ਜਾ ਰਹੇ, ਕੰਪਲੀਟ ਡਿਗਰੀ ਚ ਜਾ ਰਹੇ ਹੈ, ਤਾਂ ਆਪਣੇ Spouse ਨੂੰ ਨਾਲ ਲੈ ਕੇ ਜਾ ਸਕਦੇ। ਮੀਨਸ ਜੇ ਲੜਕਾ ਮੈਰਿਡ ਹੈ ਔਰ ਲੜਕਾ ਜਾਣ ਦਾ ਚਾਹਵਾਨ ਹੈ ਤਾਂ ਆਪਣੀ ਵਾਈਫ ਨੂੰ ਲੈ ਕੇ ਜਾ ਸਕਦਾ ਹੈ, ਔਰ ਵਾਈਫ ਮੇਨ ਐਪਲੀਕੈਂਟ ਹੈ ਤੇ ਉਹ ਆਪਣੇ ਹਸਬੈਂਡ ਨੂੰ ਲੈ ਕੇ ਜਾ ਸਕਦੀ ਹੈ। ਤੇ ਇੱਕ ਇਹ ਸੁਣ ਕੇ ਸ਼ਾਇਦ ਬੱਚਿਆਂ ਨੂੰ ਥੋੜਾ ਜਿਹਾ ਰਿਲੈਕਸੇਸ਼ਨ ਮਿਲੇਗਾ ਕਿ ਕੁਝ ਕੋਰਸਿਸ ਇਦਾਂ ਦੇ, ਮੇਰੇ ਖਿਆਲ ਕਾਫੀ ਸਾਰੇ ਇਹਦੇ ਵਿੱਚ ਕਵਰ ਹੋ ਜਾਣਗੇ। ਜਿਹੜਾ ਨਾਨ ਮੈਡੀਕਲ ਦਾ ਬੱਚਾ ਹੈ, ਉਹ ਇੰਜੀਨੀਅਰਿੰਗ 'ਚ ਜਾ ਸਕਦਾ ਹੈ, ਕਿਉਂਕਿ ਬੈਚਲਰ ਆਫ ਇੰਜੀਨੀਅਰਿੰਗ ਵੀ ਆ ਗਈ। ਹੈਲਥ ਵਾਲਾ ਬੱਚਾ ਹੈ, ਉਹ ਨਰਸਿੰਗ 'ਚ ਜਾ ਸਕਦਾ ਹੈ, ਰਾਈਟ? ਐਦਾਂ ਹੀ ਫਾਰਮੇਸੀ ਵਿੱਚ ਵੀ ਜਾ ਸਕਦੇ ਆ ਮੈਡੀਕਲ ਵਾਲੇ ਬੱਚੇ। ਫਿਰ ਤੁਹਾਡਾ ਕੋਈ ਵੀ ਬੱਚਾ ਜਿਨ੍ਹਾਂ ਨੇ ਕੋਈ ਐਜੂਕੇਸ਼ਨ ਦਾ ਲਿੱਤਾ ਹੋਇਆ ਜਾਂ ਕੁਛ, ਬੈਚਲਰ ਆਫ ਐਜੂਕੇਸ਼ਨ 'ਚ ਜਾ ਸਕਦੇ ਆ। ਇਦਾਂ ਕਰਕੇ ਐਲਐਲਬੀ ਵਿੱਚ, ਐਲਐਲਬੀ ਤੇ ਪਲੱਸ 2 ਦੇ ਬਾਅਦ ਕੋਈ ਵੀ ਬੱਚਾ ਲੈ ਸਕਦਾ ਹੈ। ਇਸ ਕਰਕੇ ਮੇਰੇ ਖਿਆਲ ਸਾਰੇ ਹੀ ਸਟਰੀਮਸ ਕਵਰ ਹੋ ਗਈ ਹੈ ਤੇ ਕੋਈ ਵੀ ਸਟੂਡੈਂਟ ਹੁਣ ਜਾ ਸਕਦਾ ਹੈ ਅੰਡਰਗ੍ਰੈਡ ਕੋਰਸ 'ਚ, ਖਾਲੀ ਉਹਨੇ ਬੈਚਲਰ ਲੈਣੀ ਆ, ਮੇਨ ਚੀਜ਼ ਇਹ ਹੈ। ਔਰ ਬਾਕੀ ਮਾਸਟਰਸ ਵਾਸਤੇ ਤੇ ਕੋਈ ਮਰਜ਼ੀ ਬੈਚਲਰ 'ਚ ਜਾਏ, ਉਹ ਤੇ ਹਮੇਸ਼ਾ ਹੀ ਆਪਸ਼ਨ ਅਵੇਲੇਬਲ ਹੈ। ਉਹਦੇ ਵਾਸਤੇ ਤੇ ਆਪਾਂ 1 ਇਅਰ ਦੀ ਮਾਸਟਰਸ ਵੀ ਦੱਸੀ ਸੀ ਸਟੂਡੈਂਟਸ ਨੂੰ ਕਈ ਸ਼ੋਅ 'ਚ। 1 ਇਅਰ ਦੀ ਮਾਸਟਰ 'ਚ ਦੋਨੋਂ ਹਸਬੈਂਡ ਵਾਈਫ ਇਕੱਠੇ ਜਾ ਸਕਦੇ ਆ, ਉਹ ਵੀ ਆਪਸ਼ਨ ਹੈ। ਤੇ ਇਹ ਮੇਰੇ ਖਿਆਲ ਕਾਫੀ ਕੰਫਰਟੇਬਲ ਹੋ ਗਿਆ ਕਿ ਤੁਸੀਂ ਜਿਹੜਾ Spouse ਨੂੰ ਲੈ ਕੇ ਮਾਸਟਰ ਵਾਸਤੇ ਤੇ ਕੋਈ ਵੀ ਸਟੂਡੈਂਟ ਜਾ ਸਕਦਾ ਹੈ, ਬੈਚਲਰ ਵਾਸਤੇ ਵੀ ਕੁਝ ਕੋਰਸਿਸ ਇੱਦਾਂ ਦੇ ਹੋ ਗਏ ਕਿ ਜਿਹਦੇ ਵਿੱਚ ਹੁਣ ਸਟੂਡੈਂਟਸ ਜਾ ਸਕਦੇ ਆ।
ਜੀ, ਬਿਲਕੁਲ। ਸੋ ਤੇ ਮੈਮ, ਕੀ ਇਹ ਕੋਈ ਖਾਸ ਪ੍ਰੋਵਿੰਸ ਨੇ ਜਿੱਥੇ ਇਹ ਵਾਲੇ ਕੋਰਸਿਸ ਨੇ ਜਾਂ ਫਿਰ ਜਨਰਲੀ ਹੀ ਇਹ ਪੂਰੀ
ਨਹੀਂ, ਇਹ ਜਨਰਲ ਇਨਫੋਰਮੇਸ਼ਨ ਹੈ, ਕਿਸੇ ਮਰਜ਼ੀ ਪ੍ਰੋਵਿੰਸ ਦੇ ਵਿੱਚ ਹੋਏ। ਇਹ ਜਿਹੜੇ ਪੰਜ ਕੋਰਸਿਸ ਦਿੱਤੇ ਆ ਇਹਨਾਂ ਨੇ, ਨਰਸਿੰਗ, ਇੰਜੀਨੀਅਰਿੰਗ, ਐਜੂਕੇਸ਼ਨ, ਫਾਰਮੇਸੀ ਨਾ, ਔਰ ਕਿਹੜਾ ਇੱਕ ਹੋਰ ਪੰਜਵਾਂ ਦੱਸਿਆ ਸੀ, I am forgetting right now, ਕਿ ਨਰਸਿੰਗ ਦਾ ਹੋ ਗਿਆ, ਫਾਰਮੇਸੀ ਦਾ ਹੋ ਗਿਆ, ਇੰਜੀਨੀਅਰਿੰਗ ਦਾ ਹੋ ਗਿਆ, ਐਲਐਲਬੀ ਹੈ ਨਾ, ਔਰ ਬੈਚਲਰ ਆਫ ਐਜੂਕੇਸ਼ਨ। ਤੇ ਇਹ ਪੰਜ ਕੋਰਸਿਸ ਦੇ ਨਾਲ ਬੱਚੇ ਜਿਹੜੇ ਆ ਆਪਣੇ Spouse ਨੂੰ ਲੈ ਕੇ ਕਿਸੇ ਮਰਜ਼ੀ ਪ੍ਰੋਵਿੰਸ ਦੇ ਵਿੱਚ ਜਾ ਸਕਦੇ ਹੈ। ਜੋ ਮੌਂਟਰੀਅਲ 'ਚ ਜਾ ਰਹੇ ਆ ਤੇ ਉਹਨਾਂ ਨੂੰ GIC just 15,000 ਪੇ ਕਰਨੀ ਹੈ। ਬਾਕੀ ਪ੍ਰੋਵਿੰਸਿਸ ਦੇ ਵਿੱਚ GIC 20,000 ਪੇ ਕਰਨੀ ਆ। ਤੇ ਇਹ ਬੜਾ ਇੱਕ ਜਿਹਨੂੰ ਕਹਿੰਦੇ ਆ ਬੜਾ ਈਜ਼ੀ ਚੀਜ਼ ਆ ਗਈ। ਸਟੂਡੈਂਟ ਜਿਹੜਾ ਅੰਡਰਗ੍ਰੈਡ ਬੱਚਾ ਸੀਗਾ ਕਿ ਉਹ ਚਾਹੁੰਦਾ ਸੀਗਾ ਕਿ ਮੈਰਿਡ, ਕਈ ਵਾਰੀ ਮੈਂ ਦੇਖਿਆ ਕਿ ਐਕਚੁਅਲ ਮੈਰਿਜ ਹੋਈ ਹੈ, ਛੋਟੀ ਏਜ ਹੋ ਗਈ ਔਰ ਰੀਜ਼ਨ ਉਹਨਾਂ ਦੇ ਕੁਝ ਵੀ ਹੋ ਸਕਦੇ। ਕਈ ਵਾਰੀ ਲੜਕੀ ਅੱਛੀ ਮਿਲ ਗਈ, ਉਹਨੂੰ ਲੱਗਿਆ ਚਲੋ ਕਰ ਲੈਂਦੇ ਹਾਂ। ਫਿਰ ਉਹਨਾਂ ਨੂੰ ਲੱਗਦਾ ਕਿ ਚਲੋ ਅੱਗੇ ਗਰੋਥ ਕਰਨੀ ਹੈ ਲਾਈਫ 'ਚ ਤੇ ਅਸੀਂ ਬਾਹਰ ਜਾਣ ਦੇ ਚਾਹਵਾਨ ਹਾਂ। ਹੁਣ ਉਹਨਾਂ ਦੇ ਕੋਈ ਰੁਕਾਵਟ ਨਹੀਂ ਹੈ। ਬਾਕੀ ਇੱਕ ਛੋਟਾ ਜਿਹਾ ਬੱਚੇ ਅੱਜਕੱਲ ਦਿਮਾਗ 'ਚ ਆਇਆ ਕਿ Canada ਵਿੱਚ ਜੌਬਸ ਨਹੀਂ ਆ। ਤੁਸੀਂ ਦੇਖਣਾ, ਸਾਲ 6 ਮਹੀਨੇ ਜਦ ਤੱਕ ਤੁਸੀਂ ਪੜ੍ਹੋਗੇ, ਜੌਬਸ ਵੀ ਅਵੇਲੇਬਲ ਹੋ ਜਾਣਗੀਆਂ। ਇਹ ਸਿਚੁਏਸ਼ਨ ਹਰ ਕੰਟਰੀ 'ਚ ਕਦੀ ਨਾ ਕਦੀ ਥੋੜੀ ਬਹੁਤ ਦੇਰ ਵਾਸਤੇ ਆਉਂਦੀ, ਬਹੁਤ ਸ਼ਾਰਟ ਟਰਮ ਵਾਸਤੇ ਆਉਂਦੀ ਆ। ਤੁਸੀਂ ਇਹ ਦੇਖੋ, ਮੇਰੇ ਖਿਆਲ 6-7 ਸਾਲ ਪਹਿਲੇ ਦੀ ਗੱਲ ਹੈ, ਮੈਂ Canada ਗਈ ਤੇ ਲੋਕਾਂ ਦੀ ਬੇਸਮੈਂਟ ਖਾਲੀ ਪਈਆਂ ਸੀਗੀਆਂ, ਸਟੂਡੈਂਟ ਲੈਣ ਵਾਲੇ ਨਹੀਂ ਸੀਗੇ।
ਅੱਜ ਦੇ ਦਿਨ ਜਿਹੜਾ ਉਹਨਾਂ ਦੇ ਇੰਨਾ ਬੱਚਾ ਚਲਿਆ ਗਿਆ ਕਿ ਅਕਮੋਡੇਸ਼ਨ ਨਹੀਂ ਮਿਲ ਰਹੀ, ਐਕਸਪੈਂਸਿਵ ਮਿਲ ਰਹੀ ਹੈ, ਤੇ ਹਰ ਚੀਜ਼ ਦਾ ਇੱਕ ਫੇਜ਼ ਆਉਂਦਾ। ਮੇਰਾ ਦੱਸਣ ਦਾ ਮਤਲਬ ਇਹ ਹੈ ਕਿ ਜਦ ਅਕਮੋਡੇਸ਼ਨ, ਮਤਲਬ ਸਪਲਾਈ ਜ਼ਿਆਦਾ ਸੀ, ਡਿਮਾਂਡ ਘੱਟ ਸੀ। ਇਸ Time ਉਹਨਾਂ ਦੇ ਜਿਹੜੇ ਇੰਨੀ ਈਜ਼ੀਲੀ ਮਤਲਬ ਨਹੀਂ ਮਿਲ ਰਹੇ। ਐਦਾਂ ਹੀ ਇਹ ਜਿਹੜੀ ਅੱਜ ਪ੍ਰੋਬਲਮ ਆਈ ਹੈ, ਇਹ ਕੱਲ੍ਹ ਸਾਰਟ ਆਊਟ ਹੋ ਜਾਂਦੀ ਹੈ, ਸਾਲ ਦੇ ਵਿੱਚ ਜਾਂ 6 ਮਹੀਨੇ 'ਚ, ਕਿਉਂਕਿ ਐਜੂਕੇਸ਼ਨ ਤੋਂ ਜਿਹੜੀ ਗਵਰਨਮੈਂਟ ਨੂੰ ਫੀਸ ਆਉਂਦੀ ਹੈ, ਉਹ ਬਹੁਤ ਬੜੀ ਹੁੰਦੀ ਹੈ ਔਰ ਉਹ ਕਦੀ ਉਸ ਚੀਜ਼ ਨੂੰ ਖਤਮ ਨਹੀਂ ਕਰ ਸਕਦੇ, ਨਾ ਬੰਦ ਕਰ ਸਕਦੇ ਆ। ਤੁਸੀਂ ਦੇਖੋ, ਡੇਲੀ ਨਵੀਂ ਨਿਊਜ਼ ਆ ਰਹੀ ਹੈ। ਡੇਲੀ ਨਵੀਂ ਨਿਊਜ਼ ਦਾ ਮਤਲਬ ਇਹ ਹੈ ਕਿ ਇਹ ਸਮੂਥ ਪ੍ਰੋਸੈਸ ਚੱਲਣਾ ਹੈ। ਖਾਲੀ ਜਿਹੜੇ ਬੱਚੇ ਗਏ ਆ, ਜਿਹੜੀ ਕੈਪਿੰਗ ਕੀਤੀ ਹੈ ਜਾਂ ਜਿਹੜਾ ਵੀ ਇਹਨਾਂ ਨੇ ਇੱਕ ਰੋਕ ਲਗਾਈ ਹੈ, ਉਹਦੇ ਵਾਸਤੇ ਲਗਾਈ ਹੈ ਕਿ ਹਰ ਬੱਚਾ ਆਪਣੀ ਲਾਈਫ 'ਚ Canada ਦੇ ਵਿੱਚ ਜਾ ਕੇ ਸੈਟਲ ਹੋ ਸਕੇ, ਪ੍ਰੋਪਰ ਉਹਨੂੰ Job ਮਿਲ ਸਕਣ। ਉਹ ਸਟੂਡੈਂਟਸ ਦੇ ਬੈਨੀਫਿਟ ਵਾਸਤੇ ਹੀ ਹੋ ਰਿਹਾ ਜੋ ਵੀ ਹੋ ਰਿਹਾ।
ਜੀ ਜੀ, ਬਿਲਕੁਲ ਸਹੀ ਹੈ। ਸੋ ਮੈਂ ਇੱਥੇ ਸਟੂਡੈਂਟਸ ਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ ਤੁਹਾਡਾ ਆਪਣਾ ਕੋਈ ਵੀ ਡਾਊਟ ਹੋਵੇ, ਦੇਖੋ, Spouse ਵੀਜ਼ਾ ਨੂੰ ਲੈ ਕੇ Options ਅਵੇਲੇਬਲ ਨੇ ਜਿਹੜੀਆਂ ਵੀ, ਇਸ ਦੇ ਅਕੋਰਡਿੰਗਲੀ ਤੁਸੀਂ ਆਪਣੀ ਪ੍ਰੋਫਾਈਲ ਨੂੰ ਦੇਖਦੇ ਹੋਏ ਅੱਗੋਂ ਸਹੀ ਡਿਸੀਜਨ ਲੈਣਾ ਚਾਹੁੰਦੇ ਹੋ ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਨੈਵੀਗੇਟਰਸ ਓਵਰਸੀਜ਼ ਹੈ, ਇਸ ਉੱਪਰ ਕਾਲ ਕਰਕੇ ਪੂਰੀ ਜਾਣਕਾਰੀ ਲਓ। ਅਗਰ ਆਪਣੀ ਡਾਕੂਮੈਂਟਸ ਦੀ ਅਸੈਸਮੈਂਟ ਕਰਵਾਉਣਾ ਚਾਹੁੰਦੇ ਹੋ ਤਾਂ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ, ਤਾਂ ਕਿ ਤੁਹਾਡੇ ਡਾਕੂਮੈਂਟਸ ਦੇਖਣ ਤੋਂ ਬਾਅਦ ਤੁਹਾਨੂੰ ਸਹੀ ਚੀਜ਼ਾਂ ਗਾਈਡ ਕੀਤੀਆਂ ਜਾ ਸਕਣ। ਤੇ ਮੈਮ, ਤੁਹਾਡਾ ਬਹੁਤ ਬਹੁਤ thanks. ਹਮੇਸ਼ਾ ਹੀ ਤੁਸੀਂ ਸਟੂਡੈਂਟਸ ਨੂੰ ਰਾਈਟ ਵੇ ਵਿੱਚ ਗਾਈਡ ਕਰਦੇ ਹੋ ਤਾਂ ਕਿ ਸਟੂਡੈਂਟ ਜੋ ਹੈ ਸਹੀ ਚੀਜ਼ਾਂ ਨੂੰ ਸਮਝਦੇ ਹੋਏ ਹੀ ਅੱਗੇ ਵਧਣ ਔਰ ਆਪਣੇ ਫਿਊਚਰ ਦੇ ਲਈ ਸਹੀ ਡਿਸੀਜਨ ਨੂੰ ਲੈ ਸਕਣ। ਜਿਹੜਾ ਸਾਡਾ ਕਮੈਂਟ ਸੈਕਸ਼ਨ ਹੈ, ਉਸ ਦੇ ਵਿੱਚ ਵੀ ਸਟੂਡੈਂਟਸ ਆਪਣੇ ਕੋਈ ਵੀ ਸਵਾਲ ਨੇ ਸਾਡੇ ਨਾਲ ਸਾਂਝੇ ਕਰ ਸਕਦੇ ਨੇ ਤੇ ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.